ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੀ ਅੱਜ ਤੀਜੀ ਬਰਸੀ ਹੈ ਤੇ ਉਹਨਾਂ ਦੀ ਮਾਤਾ ਚਰਨ ਕੌਰ ਦੇ ਵੱਲੋਂ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਤਿੰਨ ਸਾਲ ਬੀਤ ਚੁੱਕੇ ਨੇ ਤੇ ਤੁਹਾਡੀ ਤਸਵੀਰ ਦੇ ਨਾਲ ਗੱਲਾਂ ਕਰਦਿਆਂ ਨੂੰ। ਤੇ ਅੱਜ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਈ ਜਾ ਰਹੀ ਹੈ ਤੇ ਉੱਥੇ ਹੀ ਉਹਨਾਂ ਦੇ ਨਾਲ ਦੱਸ ਦਈਏ ਕਿ ਨਿੱਕਾ ਸਿੱਧੂ ਵੀ ਜਿਹੜਾ ਗੋਦੀ ਦੇ ਵਿੱਚ ਚੁੱਕਿਆ ਹੋਇਆ ਨਜ਼ਰ ਆ ਰਿਹਾ ਹੈ। ਕਾਫੀ ਭਾਵੁਕ ਨੇ ਉਹਨਾਂ ਦੇ ਮਾਤਾ। ਤੇ ਜਿਸ ਤੋਂ ਬਾਅਦ ਪਹਿਲਾਂ ਤੁਹਾਨੂੰ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬ ਦਾ ਨਾਮੀ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਸਣੇ ਸਾਰੀ ਦੁਨੀਆ ਦੇ ਵਿੱਚ ਸੋਗ ਦੀ ਲਹਿਰ ਛਾਈ ਰਹੀ ਤੇ ਅੱਜ ਵੀ ਫੈਨਸ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਰਹੇ ਨੇ। ਤੇ ਉੱਥੇ ਹੀ ਹੱਤਿਆ ਕਰ ਦਿੱਤੀ ਗਈ ਸੀ ਤੇ ਜਿਸ ਤੋਂ ਬਾਅਦ ਅੱਜ ਮਾਤਾ ਚਰਨ ਕੌਰ ਜਿਹੜੇ ਕਿ ਕਾਫੀ ਭਾਵੁਕ ਦਿਖਾਈ ਦੇ ਰਹੇ ਨੇ। ਤੇ ਦੱਸ ਦਈਏ ਕਿ ਸਿੱਧੂ ਆਪਣੇ ਘਰ ਤੋਂ ਕਾਲੀ ਥਾਰ ਗੱਡੀ ਲੈ ਕੇ ਬਿਨਾਂ ਸੁਰੱਖਿਆ ਤੋਂ ਨਿਕਲਿਆ ਸੀ। ਬਦਮਾਸ਼ਾਂ ਨੂੰ ਜਿਹੜਾ ਕਿ ਉਹਨਾਂ ਨੂੰ ਜਵਾਹਰ ਕੇ ਪਿੰਡ ਦੇ ਵਿੱਚ ਘੇਰ ਲਿਆ ਅਤੇ ਤੀਹ ਤੋਂ ਵੱਧ ਗੋਲੀਆਂ ਚਲਾਈਆਂ ਗਈਆਂ ਤੇ ਜਿਨ੍ਹਾਂ ਦੇ ਵਿੱਚੋਂ ਉੱਨੀ ਗੋਲੀਆਂ ਜਿਹੜੀਆਂ ਕਿ ਸਿੱਧੂ ਨੂੰ ਲੱਗੀਆਂ ਸੀ ਤੇ ਇਸ ਹਮਲੇ ਦੀ ਜ਼ਿੰਮੇਵਾਰ ਲਾਰੈਂਸ ਗੈਂਗ ਨੇ ਲਈ ਸੀ। ਇਸ ਤੋਂ ਬਾਅਦ ਪੁਲਿਸ ਹੁਣ ਤੱਕ ਇਸ ਮਾਮਲੇ 'ਚ ਗੈਂਗਸਟਰ ਲਾਰੈਂਸ ਅਤੇ ਗੋਲਡੀ ਬਰਾੜ ਸਮੇਤ ਕੁੱਲ ਛੱਤੀ ਲੋਕਾਂ ਨੂੰ ਨਾਮਜ਼ਦ ਕਰਕੇ ਚਾਰਜ ਸ਼ੀਟ ਦਾਖਲ ਕਰ ਚੁੱਕੀ ਹੈ। ਤੇ ਉੱਥੇ ਹੀ ਅੱਜ ਸਿੱਧੂ ਮੂਸੇਵਾਲੇ ਦੀ ਜਿਹੜੀ ਕਿ ਤੀਜੀ ਬਰਸੀ ਮੌਕੇ ਮਾਂ ਚਰਨ ਕੌਰ ਨੇ ਜਿਹੜੀ ਕਿ ਭਾਵੁਕ ਪੋਸਟ ਪਾ ਕੇ ਆਪਣੇ ਪੁੱਤਰ ਨੂੰ ਯਾਦ ਕੀਤਾ ਅਤੇ ਇਨਸਾਫ ਦੇ ਲਈ ਅਜੇ ਤੱਕ ਹੱਥ ਖਾਲੀ ਦੀ ਗੱਲ ਕਰਦਿਆਂ ਹੋਇਆ ਪੋਸਟ ਪਾਈ ਹੈ। ਇਸ ਪੋਸਟ ਦੇ ਉੱਤੇ ਫੈਨਸ ਕਮੈਂਟ ਕਰਕੇ ਸਿੱਧੂ ਨੂੰ ਯਾਦ ਕਰ ਰਹੇ ਨੇ ਤੇ ਸਰਦਾ ਜਿਹੜੀ ਕਿ ਭੇਟ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ। ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦੀ ਅੱਜ ਤੀਜੀ ਬਰਸੀ ਹੈ। ਇਹਨਾਂ ਤਿੰਨ ਸਾਲਾਂ ਦੇ ਵਿੱਚ ਸਿੱਧੂ ਦੇ ਘਰ ਇੱਕ ਛੋਟੇ ਭਰਾ ਦਾ ਜਨਮ ਹੋ ਚੁੱਕਿਆ ਹੈ। ਉਹਨਾਂ ਦੇ ਪਿਤਾ ਸਿਆਸਤ ਦੇ ਵਿੱਚ ਕਦਮ ਰੱਖ ਰਹੇ ਨੇ ਤੇ ਉੱਥੇ ਹੀ ਚੋਣ ਲੜਨ ਦਾ ਐਲਾਨ ਵੀ ਕਰ ਚੁੱਕੇ ਨੇ। ਇੰਨਾ ਹੀ ਨਹੀਂ, ਸਿੱਧੂ ਦੀ ਮੌਤ ਤੋਂ ਬਾਅਦ ਉਹਨਾਂ ਨੇ ਅੱਠ ਗੀਤ ਵੀ ਰਿਲੀਜ਼ ਕਰੇ ਨੇ ਤੇ ਅੰਗਰੇਜ਼ੀ ਗਾਇਕਾ ਸਟੈਫ ਲੰਡਨ ਅਤੇ A I ਦੇ ਜ਼ਰੀਏ ਮੂਸੇਵਾਲੇ ਦੀ ਆਵਾਜ਼ ਬਣਾ ਕੇ ਆਪਣੇ ਗੀਤ ਦੇ ਵਿੱਚ ਵਰਤੀ ਅਤੇ ਉਹਨਾਂ ਦੇ ਨਾਂ ਤੇ ਗੀਤ ਦਾ ਪ੍ਰਚਾਰ ਵੀ ਕੀਤਾ। ਤੇ ਅੱਜ ਸਿੱਧੂ ਮੂਸੇਵਾਲੇ ਨੂੰ ਲੈ ਕੇ ਜਿਹੜੇ ਕਿ ਕਾਫੀ ਉਹਨਾਂ ਦੇ ਫੈਨਸ ਵੀ ਭਾਵੁਕ ਦਿਖਾਈ ਦੇ ਰਹੇ ਨੇ। ਅਠਾਈ ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਅਲਵਿਦਾ ਆਖਣ ਵਾਲੇ ਸਿੱਧੂ ਮੂਸੇਵਾਲੇ ਆਪਣੇ ਪਿੰਡ ਵੱਡੀ ਵਿਰਾਸਤ ਛੱਡ ਗਏ ਤੇ ਉਹਨਾਂ ਦੇ ਗੀਤਾਂ ਨੂੰ ਅੱਜ ਵੀ ਇੱਕ ਫੈਨ ਬੇਸ ਹੈ ਤੇ ਉੱਥੇ ਹੀ ਇਹਨਾਂ ਦੇ ਵਿੱਚੋਂ ਉਹਨਾਂ ਦੀ ਹੱਤਿਆ ਤੋਂ ਬਾਅਦ ਰਿਲੀਜ਼ ਹੋਏ ਗੀਤਾਂ ਨੂੰ ਵੀ ਪਹਿਲਾਂ ਵਾਂਗ ਹੀ ਪਸੰਦ ਕੀਤਾ ਗਿਆ ਹੈ।
ਅ, ਸਿੱਧੂ ਮੂਸੇਵਾਲੇ ਨੂੰ ਲੈ ਕੇ ਅੱਜ ਅ, ਜਿਹੜਾ ਕਿ ਕਾਫੀ ਉਹਨਾਂ ਦੇ ਫੈਨਸ ਵੀ ਭਾਵੁਕ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਜਿਹੜੇ ਮਾਤਾ ਚਰਨ ਕੌਰ ਨੇ, ਉਹਨਾਂ ਨੇ ਅੱਜ ਕਾਫੀ ਜਿਹੜੇ ਕਿ ਆਪਣੇ ਨਿੱਕੇ ਪੁੱਤ ਨੂੰ ਗੋਦੀ ਚੁੱਕ ਕੇ ਵੱਡੇ ਪੁੱਤ ਦੀ ਵਰਸੀ ਦੇ ਉੱਤੇ ਮਾਤਾ ਚਰਨ ਕੌਰ ਪਹੁੰਚੇ ਨੇ। ਅੱਖਾਂ 'ਚ ਮਾਂ ਦਾ ਦਰਦ ਨਜ਼ਰ ਆ ਰਿਹਾ ਹੈ ਤੇ ਮਾਂ ਨੂੰ ਰੋਂਦੇ ਦੇਖ ਕੇ ਜਿਹੜਾ ਕਿ ਨਿੱਕਾ ਸਿੱਧੂ ਆ, ਉਹ ਮਾਂ ਦੇ ਸੀਨੇ ਲੱਗ ਰਿਹਾ ਹੈ ਤੇ ਪੁੱਤ ਨੂੰ ਬੁੱਕਲ 'ਚ ਲੈ ਕੇ ਮੂਸੇ ਵਾਲੇ ਦੇ ਬੁੱਤ ਅੱਗੇ ਮਾਂ ਦੀਆਂ ਜਿਹੜੀਆਂ ਕਿ ਧੂਆਂ ਵੀ ਨਿਕਲਦੀਆਂ ਦਿਖਾ ਧਾਹਾਂ ਵੀ ਨਿਕਲਦੀਆਂ ਦਿਖਾਈ ਦੇ ਰਹੀਆਂ ਨੇ। ਅ, ਤਸਵੀਰਾਂ ਦੇਖ ਕੇ ਜਿਹੜਾ ਕਿ ਸੀਨਾ ਚੀਰਿਆ ਜਾਂਦਾ ਹੈ ਤੇ ਮੂਸਾ ਪਿੰਡ ਤੋਂ ਸਿੱਧੀਆਂ ਜਿਹੜੀਆਂ ਕਿ ਤਸਵੀਰਾਂ ਨੇ। ਅੱਜ ਸਿੱਧੂ ਮੂਸੇਵਾਲੇ ਦੀ ਵਰਸੀ ਮੌਕੇ ਮਾਤਾ ਚਰਨ ਕੌਰ ਦੀਆਂ ਜਿਹੜੀਆਂ ਕਿ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ ਤੇ ਲੋਕ ਕਾਫੀ ਭਾਵੁਕ ਨੇ ਤੇ ਮਾਤਾ ਚਰਨ ਕੌਰ ਹੈ ਜਿਹੜੇ ਕਿ ਖੁਦ ਭਾਵੁਕ ਦਿਖਾਈ ਦੇ ਰਹੇ ਨੇ ਤੇ ਉੱਥੇ ਉਹਨਾਂ ਦੀ ਗੋਦੀ ਦੇ ਵਿੱਚ ਨਿੱਕਾ ਸਿੱਧੂ ਚੱਕਿਆ ਹੋਇਆ ਹੈ ਤੇ ਪਿਤਾ ਬਲਕਾਰ ਸਿੰਘ ਵੀ ਅ, ਜਿਹੜੇ ਕਿ ਭਾਵੁਕ ਦਿਖਾਈ ਦੇ ਰਹੇ ਨੇ ਤੇ ਅੱਜ ਉਹਨਾਂ ਨੂੰ ਅ, ਦੁਨੀਆ ਭਰ ਦੇ ਵਿੱਚ ਯਾਦ ਕੀਤਾ ਜਾ।